ਲੁਧਿਆਣਾ ਦੇ ਵਿੱਚ ਮਿਕਸ ਲੈਂਡ ਯੂਜ਼ ਇਲਾਕੇ ਦੇ ਬੰਦ ਹੋਣ ਦੀ ਤਲਵਾਰ ਲਟਕ ਰਹੀ ਹੈ ਤੇ ਕਾਰੋਬਾਰੀਆਂ ਦੇ ਕੋਲ september ਤੱਕ ਦਾ ਸਮਾਂ ਰਹਿ ਗਿਆ ਹੈ। ਇਸ ਨੂੰ ਲੈ ਕੇ ਨੋਟਿਸ ਆਉਣੇ ਸ਼ੁਰੂ ਹੋ ਚੁੱਕੇ ਹਨ ਅਤੇ ਕਾਰੋਬਾਰੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਲੁਧਿਆਣਾ ਦੇ ਜ਼ਿਲ੍ਹਾ ਪੱਧਰੀ industry ਸੈਂਟਰ ਦੇ ਬਾਹਰ ਕਾਰੋਬਾਰੀਆਂ ਦੇ ਵੱਲੋਂ ਪੱਕਾ ਮੋਰਚਾ ਲਗਾ ਦਿੱਤਾ ਗਿਆ ਹੈ। ਰੋਜ਼ਾਨਾ 5 ਦੇ ਕਰੀਬ ਕਾਰੋਬਾਰੀ ਆਪਣਾ ਪ੍ਰਦਰਸ਼ਨ ਕਰ ਰਹੇ ਹਨ, ਕਿਉਂਕਿ ਇਲਾਕੇ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਹੈ। ਕਾਰੋਬਾਰੀਆਂ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ ਜਦੋਂ ਪਾਲਿਸੀ ਲਿਆਂਦੀ ਗਈ ਸੀ ਤਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਫੈਕਟਰੀਆਂ ਸ਼ੁਰੂ ਕੀਤੀਆਂ ਸਨ, ਜਿੱਥੇ 2 ਤੋਂ 3 ਲੇਬਰ ਕੰਮ ਕਰਦੀ ਸੀ। ਹੇਠਾਂ ਫੈਕਟਰੀਆਂ ਚੱਲਦੀਆਂ ਸਨ ਅਤੇ ਉੱਪਰ ਰਿਹਾਇਸ਼ ਸੀ। ਪਰ ਹੁਣ ਮੌਜੂਦਾ ਸਰਕਾਰ ਅਤੇ ਪਿਛਲੀਆਂ ਸਰਕਾਰਾਂ ਦੇ ਵੱਲੋਂ ਇਸ ਸੰਬੰਧੀ ਕਾਰੋਬਾਰੀਆਂ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ, ਜਿਸ ਕਰਕੇ ਇਸ industry ਤੇ ਹੁਣ ਤਲਵਾਰ ਲਟਕ ਰਹੀ ਹੈ। ਪ੍ਰਦਰਸ਼ਨ ਕਰ ਰਹੇ ਕਾਰੋਬਾਰੀਆਂ ਨੇ ਕਿਹਾ ਕਿ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਅਜਿਹੇ ਹਾਲਾਤ ਪੈਦਾ ਹੋਏ ਹਨ, ਕਿਉਂਕਿ ਉਹਨਾਂ ਨੂੰ ਇਹਨਾਂ ਦਾ ਕੋਈ ਬਦਲ ਨਹੀਂ ਦਿੱਤਾ ਜਾ ਰਿਹਾ। ਕਾਰੋਬਾਰੀਆਂ ਨੇ ਇਹ ਵੀ ਕਿਹਾ ਕਿ ਧਨਾਂਸੂ ਦੇ ਵਿੱਚ ਸਰਕਾਰ ਦੇ ਵੱਲੋਂ ਜਿਹੜੀ ਜਗ੍ਹਾ ਸਨਅਤ ਲਈ ਰੱਖੀ ਗਈ ਸੀ, ਉੱਥੇ ਵੱਡੀਆਂ ਇੰਡਸਟਰੀਆਂ ਹੀ ਆਈਆਂ ਹਨ। ਉੱਥੇ ਹੀ ਮਿਕਸ ਲੈਂਡ ਨੂੰ ਲੈ ਕੇ ਜਦੋਂ ਲੁਧਿਆਣਾ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਨੂੰ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ industry ਦਾ ਵਧਣਾ ਫੁੱਲਣਾ ਜ਼ਰੂਰੀ ਹੈ, ਪਰ ਕੀਮਤ ਲੋਕਾਂ ਦੀ ਜਾਨ ਨਹੀਂ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਜਿਹੜੀ industry ਸਰਕਾਰ ਦੇ ਵੱਲੋਂ ਦਿੱਤੇ ਗਏ ਨਿਯਮਾਂ ਤੇ ਪ੍ਰਦੂਸ਼ਣ ਨੂੰ ਲੈ ਕੇ ਤੈਅ ਕੀਤੇ ਹੋਏ ਨਿਯਮਾਂ ਤੇ ਖਰਾ ਉਤਰਦੀ ਹੈ, ਪਰ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰਦੂਸ਼ਣ ਵੱਧ ਰਿਹਾ ਹੈ ਅਤੇ ਲੋਕਾਂ ਦੀਆਂ ਜ਼ਿੰਦਗੀਆਂ ਦਾਅ ਤੇ ਲੱਗ ਰਹੀਆਂ ਹਨ, ਉਹਨਾਂ ਫੈਕਟਰੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਸਰਕਾਰ ਦਾ ਕੰਮ ਆ, ਅੱਜ ਹਵਾ ਦੇ ਵਿੱਚ ਜ਼ਹਿਰ ਉੜੀ ਫਿਰਦੀ ਆ। ਸਾਡਾ ਪੰਜਾਬ ਜਿੱਥੇ ਲੋਕ ਆ ਕੇ ਹਵਾ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਗਿਣਦੇ ਸੀ, ਅੱਜ ਉਲਟ ਕੰਮ ਹੋ ਗਿਆ। ਜਦੋਂ ਬਾਹਰ ਹਰਿਆਣੇ ਚੱਲ ਜਾਓ, ਹਿਮਾਚਲ ਚੱਲ ਜਾਓ, ਰਾਜਸਥਾਨ ਚੱਲ ਜਾਓ, ਜਿੱਥੇ ਦੇ ਲੋਕ ਪੰਜਾਬ 'ਚੋਂ ਹਵਾ ਲੈਣ ਆਉਂਦੇ ਸੀਗੇ, ਅੱਜ ਅਸੀਂ ਤਾਂ ਰੋਗੀ ਹੋ ਗਏ, ਉਹ ਲੋਕ ਤੰਦਰੁਸਤ ਹੋ ਗਏ। ਆਪਾਂ ਉਹਦੇ ਵਿੱਚ ਸਾਰੇ ਆਪਣਾ ਵੀ ਕਸੂਰ ਆ। ਆਪਾਂ ਲੋਕ ਜਦੋਂ ਇਹੋ ਜਿਹੀਆਂ ਗੱਲਾਂ ਨੂੰ ਦੇਖਦੇ ਹਾਂ ਬਈ ਧਨ ਤਾਂ ਕਮਾ ਲਈਏ ਪਰ ਕਿਸੇ ਦਾ ਨੁਕਸਾਨ ਕਰਕੇ ਕਮਾਈਏ, ਉਹੋ ਜਿਹੇ ਧਨ ਨੂੰ ਕੀ ਕਰਨਾ ਕਮਾ ਕੇ, ਜੇ ਆਪਣੀ ਸਟੇਟ ਦਾ ਜਾਂ ਆਪਣੇ ਸ਼ਹਿਰ ਦਾ ਹੀ ਨੁਕਸਾਨ ਹੁੰਦਾ ਹੋਵੇ। ਜਿਹੜੇ ਵੀ ਵੀਰ ਨੇ ਕੋਈ ਕਾਰੋਬਾਰ ਕਰਨਾ, ਉਹਦੀ ਹਰ ਕਿਸੇ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਉਹਦੇ ਨਾਲ ਖੜ੍ਹੀ ਆ। ਪਰ ਸਰਕਾਰ ਉਹਦੇ ਨਾਲ ਖੜ੍ਹੀ ਆ ਜਿਹੜਾ ਪੰਜਾਬ ਦੇ ਭਵਿੱਖ ਲਈ ਵਧੀਆ ਕੰਮ ਕਰਦਾ ਹੋਊ, ਪੰਜਾਬ ਲਈ ਵਧੀਆ ਕੰਮ ਕਰਦਾ ਹੋਊ। ਜਿਹੜਾ ਕੋਈ ਨਾਲ ਦੇ ਗੁਆਂਢੀ ਦਾ ਨੁਕਸਾਨ ਕਰਕੇ ਆਪਣਾ ਫਾਇਦਾ ਕਰਨ ਨੂੰ ਫਿਰਦਾ ਹੋਊਗਾ, ਸਰਕਾਰ ਉਹਦੇ ਨਾਲ ਨਹੀਂ ਖੜ੍ਹੀ, ਹਰ ਬੰਦੇ ਦੇ ਨਾਲ ਖੜ੍ਹੀ ਆ। ਕੋਈ industry ਵਾਲੇ ਸਾਡੇ ਪਰਿਵਾਰ ਨੇ, ਵੀਰ ਨੇ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਅਸੀਂ ਅਪੀਲ ਕਰਦੇ ਹਾਂ ਵੀ ਪਹਿਲਾਂ ਆਪਣੀਆਂ ਫੈਕਟਰੀਆਂ ਨੂੰ ਵੀ ਚੈੱਕ ਕਰਾ ਕੇ, ਜੇ ਉਹ ਕੋਈ ਉਹਨਾਂ ਦੇ ਵਿੱਚ ਨੁਕਸ ਨਹੀਂ, ਕੋਈ ਪੋਲਿਊਸ਼ਨ ਤੋਂ ਰਾਹਤ ਨੇ, ਫਿਰ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਪਰ ਇਹ ਨਹੀਂ ਹੈਗਾ ਕੋਈ ਸਾਰੇ ਸ਼ਹਿਰ ਨੂੰ ਤਾਂ ਜ਼ਹਿਰ ਦਿੰਦਾ ਹੋਵੇ ਹਵਾ 'ਚ ਅਤੇ ਆਪਣੇ ਘਰ ਉਹ ਵਧੀਆ ਏਸੀ ਲਾ ਕੇ ਤੰਦਰੁਸਤੀ 'ਚ ਰਵੇ, ਉਹੋ ਜਿਹੀ ਵੀ industry ਵਾਲੇ ਨੂੰ ਕਿਸੇ ਨੂੰ ਅੱਗੇ ਨਹੀਂ ਕੰਮ ਕਰਨ ਦਿੱਤਾ ਜਾਊਗਾ।
Bureau report, SMZ News.